ਪਿਛਲੀ ਵਾਰ ਜਿਹੜਾ ਪੋਸਟਰ ਪਾਇਆ ਸੀ, ਉਹਦੇ ਵਿੱਚ ਜਿਹੜੀ ਹੱਸਣ ਵਾਲੀ ਫੋਟੋ ਸੀ, ਉਹਦੇ ਥੱਲੇ ਜੋ ਲਿਖਿਆ ਸੀ, ਉਹ ਲੋਕਾਂ ਦਾ ਕਹਿਣਾ ਸੀ। ਮੈਨੂੰ ਤਾਂ ਬਿੱਲੇ ਨੂੰ ਰੋਂਦਿਆਂ ਦੇਖ ਕੇ ਦੁੱਖ ਬਹੁਤ ਹੋਇਆ, ਪਰ ਬਿੱਲੇ ਨੂੰ ਉਦੋਂ ਦੁੱਖ ਨਹੀਂ ਹੋਇਆ ਹੋਣਾ ਜਦੋਂ ਪਹਿਲਾ ਕੰਮ ਮੈਂ ਇਹਨੂੰ ਆਫਰ ਕੀਤਾ ਸੀ ਤੇ ਉਹਦੇ ਵਿੱਚ ਸੁੱਖੇ ਕਾਹਲੋਂ ਦੀ ਫੋਟੋ 'ਚ ਇਹਨੂੰ ਦਿਖਾਇਆ ਸੀ, ਕਿਉਂਕਿ ਮੈਂ ਸੁੱਖਾ ਕਾਹਲੋਂ ਇਹਨੂੰ ਲੈ ਕੇ ਬਣਾਉਣੀ ਚਾਹੁੰਦਾ ਸੀ। ਇੰਨਾ ਟੈਲੈਂਟਡ ਬੰਦਾ ਅੱਜ ਤੱਕ ਰੁਲ ਗਿਆ, ਉਹਨੂੰ ਦੁੱਖ ਨਹੀਂ ਹੋਇਆ, ਕਦੀ ਗੱਲ ਵੀ ਨਹੀਂ ਕੀਤੀ। ਪਤਾ ਸਭ ਨੂੰ ਆ, ਸਾਰਿਆਂ ਨੇ ਇੱਕ ਹੋਣਾ ਤੇ ਚੰਗੇ ਬੰਦੇ ਨੂੰ ਡੋਬਣਾ। ਮੈਂ ਇਕੱਲਾ ਨਹੀਂ, ਮੇਰੇ ਵਾਂਗੂ ਹੋਰ ਕਿੰਨੇ ਡੋਬੇ ਨੇ, ਉਹਨਾਂ ਦਾ ਮੈਂ ਅੱਜ ਸਬੂਤ ਦਿੰਨਾ ਤੁਹਾਨੂੰ। ਉਹ ਮੈਂ ਜਾਗਦਾ ਸਬੂਤ ਐ। ਇਹ ਬੰਦੇ ਇਹਨੀ ਕਿੱਦਾਂ ਤਰੀਕੇ ਨਾਲ ਮਾਰੇ ਤੇ ਇਦਾਂ ਹੀ ਮਾਰਦੇ ਆਏ, ਪਰ ਬੋਲਿਆ ਮੈਂ ਪਹਿਲੀ ਵਾਰ। ਤੇ ਜਿਹੜੀ ਪਿਛਲੀ ਵੀਡੀਓ ਪਾਈ ਸੀ, ਉਹਦੇ ਵਿੱਚ ਗਲਤੀ ਪੁੱਛਿਆ ਸੀ, 30-35 ਹਜ਼ਾਰ ਲੋਕਾਂ ਨੇ ਦੇਖ ਲਈ ਤੇ ਗਲਤੀ ਸਿਰਫ ਤਿੰਨ ਲੋਕਾਂ ਨੂੰ ਪਤਾ ਲੱਗੀ। ਉਹ ਤਿੰਨਾਂ ਦਾ ਅਸੀਂ ਸਕਰੀਨਸ਼ਾਟ ਲਾਵਾਂਗੇ। ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਜਿਹੜੀ ਪਿਛਲੀ ਵਾਰ ਮੈਂ ਇੱਕ ਫੋਟੋ ਪਾਈ ਸੀਗੀ, ਉਹਦੇ ਥੱਲੇ ਲਿਖਿਆ ਸੀ ਪਈ ਲੋਕਾਂ ਨੂੰ ਇਦਾਂ ਹਾਸਾ ਕਿਉਂ ਆ ਜਾਂਦਾ? ਉਹ ਲੋਕਾਂ ਦੇ ਵਿਊ ਸੀ ਇਹਨਾਂ ਲਈ। ਤੇ ਇਹਦੇ ਵਿੱਚ ਇੱਕ ਸਰਦਾਰ ਜੀ ਹੋਰ ਸੀ ਜਿਹੜੇ ਕਹਿੰਦੇ ਸੀ ਭਈ ਬਾਈ ਮੈਂ ਤਾਂ ਉਹਦਾ ਖਾਸ ਸੀਗਾ ਬੰਦਾ, ਮੈਨੂੰ ਕਲਾਕਾਰਾਂ ਨੇ ਉੱਥੇ ਪਹੁੰਚਣ ਹੀ ਨਹੀਂ ਦਿੰਦਾ। ਉਹਦਾ ਦਿੱਤਾ, ਉਹਦਾ ਵੀ ਮੈਂ ਸਕਰੀਨਸ਼ਾਟ ਲਾਇਆ ਸੀ। ਮੈਨੂੰ ਬਹੁਤ ਦੁੱਖ ਹੋਇਆ ਜਦੋਂ ਬਿੱਲਾ ਉੱਥੇ ਰੋਂਦਾ ਸੀਗਾ, ਮੈਨੂੰ ਫੀਲ ਵੀ ਹੋਇਆ ਹਨਾ। ਤੇ ਮੇਰੇ ਕੋਲ ਨੰਬਰ ਵੀ ਆ, ਪਰ ਮੈਂ ਨਹੀਂ ਕਰ ਪਾਇਆ, ਕਿਉਂਕਿ ਇਹ ਬੰਦਾ ਉਹ ਆ ਜੀ, ਇਹਨੂੰ ਪੁੱਛ ਕੇ ਦੇਖੋ ਜੇ ਇਹ ਕਲਾ ਦੇ ਪ੍ਰੇਮੀ ਆ। ਇਹ ਬੰਦੇ ਨੂੰ ਪਹਿਲੀ ਵਾਰੀ ਮੈਂ ਪੋਸਟਰ ਭੇਜਿਆ ਕਿਸੇ ਬੰਦੇ ਦੇ ਜ਼ਰੀਏ, ਭੁੱਲਰ ਬੰਦੇ ਦਾ ਨਾਂ ਆ, ਹਲੇ ਉਹਨਾਂ ਦਾ ਮੈਂ ਨਾਂ ਨਹੀਂ ਲੈਂਦਾ, ਨਾ ਫੋਟੋ ਲਾਉਣਾ ਤੇ ਗੱਲ ਕਰਦਾ ਜੀ। ਉਹ ਸੁੱਖੇ ਕਾਹਲੋਂ ਦਾ ਕਰੈਕਟਰ ਮੈਂ ਬਣਾ ਕੇ ਹੂ ਬਹੂ ਇਹਨਾਂ ਨੂੰ ਪੋਸਟਰ ਭੇਜਤਾ। ਇੱਕ ਵਾਰ ਤਾਂ ਇਹਨਾਂ ਨੂੰ ਲੱਗਿਆ ਇਹਨਾਂ ਨੇ ਯੈਸ ਕਰਤੀ, ਫਿਰ ਇਹ ਮੁੱਕਰ ਗਏ। ਇਹਨਾਂ ਨੇ ਇਹ ਗੱਲ ਕਹੀ ਵੀ ਮੈਨੂੰ ਕੋਈ ਗੋਲੀ ਮਾਰ ਦੂਗਾ ਸਟੇਜ ਤੇ, ਕੁਛ ਐ ਹੋ ਜੂ, ਓਂ ਹੋ ਜੂ, ਤੇ ਬਾਅਦ ਚ ਸੁੱਖਾ ਕਾਹਲੋਂ ਬਣੀ। ਉਹ ਸੋਚ ਕਿਹਦੀ ਸੀ, ਸਭ ਤੋਂ ਪਹਿਲਾਂ ਸੋਚ ਕੇ ਦੇਖੋ। ਇਹਨਾਂ ਨੂੰ ਮੇਰਾ ਟੈਲੈਂਟ ਉਦੋਂ ਪਤਾ ਲੱਗ ਗਿਆ ਸੀ, ਪਰ ਇਹਨਾਂ ਨੇ ਕਦੀ ਅਪਰੋਚ ਕਿਉਂ ਨਹੀਂ ਕੀਤੀ? ਮਿਲੇ ਵੀ ਬਹੁਤ ਵਾਰ ਤੇ ਕਦੀ ਨਹੀਂ। ਮਨਕੀਰਤ ਔਲਖ ਵੀ ਮੇਰੇ ਨਾਲ ਨਿਸ਼ਾਨ ਭੁੱਲਰ ਦੇ ਨਾਲ ਦੇਖਣ ਗਿਆ ਸੀ। ਇਹ ਪ੍ਰੀਮੀਅਰ ਸੀਗਾ ਜੀ ਗਨ ਐਂਡ ਗੋਲ ਦਾ। ਕੰਮ ਤਾਂ ਉਹਨਾਂ ਨੂੰ ਵੀ ਪਤਾ ਹੀ ਸੀ, ਮੇਰੀ ਵੀਡੀਓ ਉਹਨਾਂ ਤੱਕ ਵੀ ਪਹੁੰਚਦੀ ਹੋਊ। ਉਹਨੇ ਕਦੀ ਇਹ ਕਿਉਂ ਨਹੀਂ ਸੋਚਿਆ ਵੀ ਇੰਡਸਟਰੀ ਦਾ ਬੰਦਾ ਕਿਉਂ ਇਦਾਂ ਰੱਸੇ ਤੁੜਾਈ ਫਿਰਦਾ, ਸਾਡੇ ਤੋਂ ਬਾਹਰਾ ਹੋਇਆ। ਬਾਹਰਾ ਹੋਣ ਦਾ ਕਾਰਨ ਇਹ ਹੈ ਵੀ ਮੈਂ ਜਦੋਂ ਕੋਈ ਮੈਂ ਗੱਲ ਕਰਦਾ ਸੀ, ਇਹਨਾਂ ਨੂੰ ਭੈੜੀ ਲੱਗਦੀ ਸੀ, ਗੱਲ ਖੜਵੀਂ ਸੀ, ਪਰ ਸੱਚ ਸੀ, ਇਮਾਨਦਾਰੀ ਸੀ। ਇਦਾਂ ਹੀ ਇੱਕ ਹੋਰ ਕਲਾਕਾਰ ਸੀ ਜਿਨ੍ਹਾਂ ਦੀ ਮੈਂ ਫੋਟੋ ਲਾਈ, ਗੁਰਦੀਪ ਭਾਜੀ। ਮੈਂ ਹੁਣ ਦੋ ਕੁ ਦਿਨ ਪਹਿਲਾਂ ਕਿਤੇ ਗਿਆ ਹੋਇਆ ਸੀ ਤੇ ਉੱਥੇ ਬੰਦਾ ਕੋਈ ਬਾਰ-ਬਾਰ ਗਾਣੇ ਲਾਈ ਜਾਂਦਾ ਸੀ ਇਹਨਾਂ ਦੇ। ਮੈਂ ਸੋਚਿਆ ਦੇਖੋ ਬੰਦਾ ਕਿੰਨਾ ਫੈਨ ਆ, ਉਹ ਡਰਿੰਕ ਕਰਕੇ ਬਹੁਤ ਜ਼ਿਆਦਾ ਲਾਉਂਦਾ ਸੀਗਾ। ਚਲੋ ਉਹਦੇ ਕਰਕੇ ਕੋਈ ਬਹਿਸ ਵੀ ਮੇਰੀ ਹੋਈ ਨਾ ਹੋਈ, ਚਲੋ ਉਹ ਕੋਈ ਗੱਲ ਨਹੀਂ। ਪਰ ਉਦੋਂ ਮੈਨੂੰ ਯਾਦ ਆਈ ਭਾਜੀ ਦੀ, ਭਾਜੀ ਕਿੱਡੇ ਸੁਰੀਲੇ ਸੀ। ਸੁਣ ਕੇ ਦੇਖੋ ਜਿਹੜੇ ਮੇਰੇ ਵੀਡੀਓ ਦੇਖਦੇ ਆ। ਚਲੋ ਮੈਂ ਤਾਂ 1000 'ਚ ਸਫ਼ਰ ਕਰਨ ਵਾਲਾ ਬੰਦਾ ਸੀ, ਤੁਸੀਂ 40-40 ਹਜ਼ਾਰ 'ਚ ਇੱਕ ਦਿਨ 'ਚ ਪਹੁੰਚਾ ਦਿੰਦੇ ਹੋ, ਮਿਹਰਬਾਨੀ ਤੁਹਾਡੀ।
ਤੇ ਉਹ ਸੁਣੀ ਜਾਵੇ, ਮੈਨੂੰ ਯਾਦ ਆ ਗਈ ਤੇ ਇਹਨਾਂ ਨੇ ਇੱਕ ਟੇਪ ਆਈ ਸੀ ਹੂਕ, ਇਸ਼ਕ ਆਖਦਾ ਏ ਤੇਰਾ ਕੱਖ ਰਹਿਣ ਨਹੀਂ ਓ ਦੇਣਾ, ਚੁੱਪ ਰਹਿਣ ਵੀ ਨਹੀਂ ਦੇਣਾ, ਕੁਝ ਕਹਿਣ ਵੀ ਨਹੀਂ ਦੇਣਾ। ਮਤਲਬ ਕਿੱਡੀ ਵਧੀਆ ਲਾਈਨ ਹੈ। ਮੈਂ ਜ਼ੋਰ ਨਾਲ ਬੋਲਦਾ, ਸ਼ਬਦਾਂ ਤੇ ਉਹ ਪ੍ਰੋਬਲਮ ਹੋ ਜਾਂਦੀ ਹੈ। ਤੇ ਉਹ ਇੰਨੇ ਵਧੀਆ ਗਾਉਣ ਵਾਲੇ, ਉਹਨਾਂ ਦਾ ਜਿਹੜਾ ਅਗਲਾ ਮਾਸਟਰ ਸੀ ਉਹ ਮੇਰੇ ਕੋਲ ਸੀ। ਉਦੋਂ ਮੇਰਾ ਇੰਡਸਟਰੀ ਵਿੱਚ ਥੋੜ੍ਹਾ ਸੀਗਾ ਜੀ, ਨਾਮ ਚੱਲਦਾ ਸੀ ਤੇ ਲੋਕ ਜਾਣਦੇ ਸੀ, ਮਿੱਤਰ ਸੱਜਣ ਵੀ ਸੀ। ਪਰ ਜਦੋਂ ਮੈਂ ਰਿਲੀਜ਼ ਕਰਾਉਣ ਲਈ ਕਿਸੇ ਵੀ ਕੰਪਨੀ ਨਾਲ ਗੱਲ ਕਰਦਾ, ਉਹਨਾਂ ਨੂੰ ਪਤਾ ਹੁੰਦਾ ਸੀ ਸੱਜਣਾਂ ਨੂੰ, ਉਹ ਉੱਧਰੋਂ ਮੁਕਰਾ ਦਿੰਦੇ। ਉਹ ਕੌਣ ਕੌਣ ਬੰਦੇ ਨੇ, ਉਹ ਮੈਂ ਦੱਸ ਦਊਂਗਾ ਵਕਤ ਆਏ ਤੇ। ਹੁਣ ਮੈਂ ਇਸ ਲਈ ਨਹੀਂ ਦੱਸਦਾ ਕਿਉਂਕਿ ਉਹ ਕਹਿੰਦੇ ਕਹਿੰਦੇ ਰੇਲ ਬਣਾ ਰੱਖ ਇਹਨਾਂ ਦੀ, ਤੇਰੇ ਨਾਲ ਹੈ। ਅੰਦਰ ਖਾਤੇ ਸਿੰਗਰ ਇੱਕ ਦੂਏ ਨਾਲ ਬਹੁਤ ਲੱਗਦੇ ਆ ਸਾਰੇ। ਉਹ ਮੇਰੇ ਕੋਲ ਸਬੂਤ ਸਾਰਿਆਂ ਦੇ, ਜਿਹੜੇ ਗੱਲ ਕਰਦੇ ਜਾਂ ਜਿਹੜੇ ਨਹੀਂ ਕਰਦੇ, ਇੱਕ ਦੂਏ ਲਈ ਕੀ ਸੋਚਦੇ, ਵਕਤ ਆਏ ਤੇ ਉਹ ਵੀ ਪਰਦਾ ਖੋਲ੍ਹ ਦਾਂਗੇ। ਤੇ ਇਹਨਾਂ ਨੇ ਜੀ ਉਹ ਸਰ ਦੀ ਟੇਪ ਨਹੀਂ ਰਿਲੀਜ਼ ਹੋਣ ਦਿੱਤੀ। ਆਵਾਜ਼ ਦੇਖੋ ਟਣਕਦੀ, ਵਾਕਿਆ ਹੀ ਗੱਲਬਾਤ। ਮੈਂ ਮੁੜ ਕੇ ਉਹਨਾਂ ਨਾਲ ਗੱਲ ਵੀ ਨਹੀਂ ਕਦੀ ਕਰ ਸਕਿਆ, ਇਸੇ ਸ਼ਰਮ ਦਾ ਮਾਰਾ ਕਿ ਮੈਂ ਟੇਪ ਨਹੀਂ ਰਿਲੀਜ਼ ਕਰਾ ਸਕਿਆ। ਉਹ ਐਸੇ ਸ਼ਖਸ ਸ਼ਰਾਬ ਨੂੰ ਹੱਥ ਨਹੀਂ ਲਾਉਂਦੇ ਸੀ, ਪਰ ਮੈਂ ਉਹਨਾਂ ਕੋਲ ਜਿੰਨੀ ਵਾਰ ਗਿਆ, ਚਾਰ ਪੰਜ ਵਾਰ ਮੇਰੀ ਪੀਤੀ ਹੋਈ ਸੀ, ਮੈਂ ਪੀਂਦਾ ਹੁੰਦਾ ਸੀ ਬਹੁਤ, ਦੱਸਿਆ ਭਈ ਉਹਨਾਂ ਕਿਹਾ ਤੂੰ ਪੀਨਾ ਪਰ ਮੈਨੂੰ ਚੰਗੀ ਨਹੀਂ ਲੱਗਦੀ, ਪਰ ਤੂੰ ਬੰਦਾ ਵਧੀਆ। ਉਹ ਮੇਰੇ ਮੋਹਰੇ ਮੋਹਰੇ ਗੱਡੀ ਆਪਣੀ ਲਾ ਕੇ ਚੱਲ ਪਏ ਤੇ ਆਪਣੀ ਸਰਹੱਦ ਤੋਂ ਬਾਹਰ ਆ ਕੇ ਉਹਨਾਂ ਇੱਕ ਲਿਫਾਫੇ 'ਚ ਲਪੇਟੀ ਹੋਈ ਮੈਨੂੰ ਬੋਤਲ ਗਿਫਟ ਕੀਤੀ। ਕਹਿੰਦੇ ਸ਼ਾਇਦ ਤੂੰ ਇਹੀ ਚੀਜ਼ ਤੇਰੇ ਲਈ ਸਭ ਤੋਂ ਪਿਆਰੀ ਐ ਇਸ ਲਈ, ਤੂੰ ਇਹ ਲੈ ਲਾ। ਤੇ ਮਤਲਬ ਮੈਂ ਉਹਨਾਂ ਨੂੰ ਕਿਹਾ ਮੈਂ ਆਪਣੀ ਪੀਨਾ ਜੀ, ਮੈਂ ਕਦੀ ਨਹੀਂ, ਪਰ ਉਹਨਾਂ ਤੋਂ ਮੈਂ ਉਹ ਬੋਤਲ ਲੈ ਕੇ ਗਿਆ। ਐਦਾਂ ਦੇ ਇਨਸਾਨ, ਐਦਾਂ ਦੇ ਇਨਸਾਨਾਂ ਨੂੰ, ਖੜ੍ਹਵੀਂ ਸੱਚੀ ਘੈਂਟ ਗੱਲ ਕਹਿਣ ਵਾਲਿਆਂ ਨੂੰ ਇਹ ਪਿੱਛੇ ਪਹਿਲਾਂ ਤੋਂ ਕਰਦੇ ਆਏ ਆ। ਕਿਹੜਿਆਂ ਨੇ ਕੀਤਾ ਉਹ ਵੀ ਦੱਸ ਦਾਂਗੇ। ਹੁਣ ਆ ਬਿੱਲੇ ਭਾਜੀ ਦੀ ਮੈਂ ਤੁਹਾਨੂੰ ਗੱਲ ਦੱਸਤੀ, ਉਸ ਤੋਂ ਅੱਗੇ ਗੱਲ ਕਰੀਏ ਵੀ ਇੱਕ ਪੱਗ ਦੀ ਜਿਹੜੀ ਆਪਾਂ ਵੀਡੀਓ ਪਾਈ ਸੀ ਪਿਛਲੀ ਵਾਰ, ਉਹਦੇ ਵਿੱਚ ਆਪਾਂ ਗਲਤੀ ਪੁੱਛੀ ਸੀ। ਉਹ ਗਲਤੀ ਇਹ ਸੀ ਵੀ ਗੁਰਸਿੱਖ ਬੰਦੇ ਨੇ ਅਰਦਾਸ ਕੀਤੀ, ਪਹਿਲਾਂ ਤਾਂ ਇੱਕੋ ਹੀ ਬੰਦਾ ਜੁੱਤੀ ਲਾਹ ਕੇ ਅਰਦਾਸ ਕਰ ਰਿਹਾ, ਫਿਰ ਉਸ ਹੱਥਾਂ ਨਾਲ ਜੁੱਤੀ ਪਾਉਂਦਾ, ਬਾਕੀ ਜੁੱਤੀ ਪਾ ਕੇ ਅਰਦਾਸ 'ਚ ਖੜ੍ਹੇ ਆ। ਉਸ ਤੋਂ ਬਾਅਦ ਉਹਨੇ ਉਹ ਹੱਥ ਧੋਤੇ ਵੀ ਨਹੀਂ ਤੇ ਉੱਧਰੋਂ ਦਾੜ੍ਹੇ ਨੂੰ ਹੱਥ ਵੀ ਲਾਇਆ। ਉਹ ਮੇਰਾ ਖਿਆਲ ਸ੍ਰੀ ਸਾਹਿਬ ਪਾਇਆ ਜਾਂ ਪਾਇਆ ਜਾਂ ਹੱਥ ਲੱਗਾ, ਇਹ ਕਮੈਂਟ ਵਾਲੇ ਕਹਿੰਦੇ ਆ। ਇਹ ਤਿੰਨ ਬੰਦੇ, ਪਹਿਲਾ ਭਾਈ ਸਾਹਿਬ ਦਾ ਆਹ ਕਮੈਂਟ ਆਇਆ, ਇਹਨਾਂ ਨੇ ਸਭ ਤੋਂ ਪਹਿਲਾਂ ਜਵਾਬ ਦਿੱਤਾ, ਦੂਜਾ ਇਹਨਾਂ ਨੇ ਤੇ ਤੀਜਾ ਆਹ ਭਾਈ ਸਾਹਿਬ ਨੇ। ਉੱਪਰੋਂ ਥੱਲੇ ਤੱਕ ਤਿੰਨਾਂ ਦੇ ਨੰਬਰ ਲੱਗੇ, ਨਾਂ ਲੱਗੇ ਆ। ਤੇ ਹਿਸਾਬ ਲਾ ਲਓ ਵੀ 30,000 ਬੰਦੇ ਚੋਂ ਇੰਨਿਆਂ ਨੂੰ ਹੀ ਪਤਾ ਲੱਗਾ। ਅਸੀਂ ਕਿੰਨੇ ਕੁ ਸਿਆਣੇ ਆ। ਸਾਨੂੰ ਸਿਆਣੀਆਂ ਫਿਲਮਾਂ ਦੇਖਣੀਆਂ ਚਾਹੀਦੀਆਂ, ਇਹਨਾਂ ਤੋਂ ਸਿੱਖਣਾ ਚਾਹੀਦਾ। ਇਹ ਸ਼ੂਟ ਕਰਨ ਵਾਲੇ ਜਿਹੜੇ ਬੰਦੇ ਆ, ਜਿਹੜਾ ਕਿਰਦਾਰ ਨਿਭਾਉਣ ਵਾਲੇ ਬੰਦੇ ਆ, ਗੁਰਸਿੱਖ ਬੰਦੇ, ਤੇ ਕਿੱਦਾਂ ਦੇ ਬੰਦਿਆਂ ਦੇ ਹੱਥ ਸਿਨੇਮਾ ਦਿੱਤਾ, ਬੇੜਾ ਤਾਂ ਗਰਕ ਹੋਣਾ ਹੀ ਆ। ਚੰਗੇ ਬੰਦਿਆਂ ਦੇ ਹੱਥ ਸਿਨੇਮਾ ਆਊਗਾ ਤਾਂ ਪਤਾ ਲੱਗੂ। ਪਤਾ ਇਹਨਾਂ ਸਾਰਿਆਂ ਨੂੰ ਆ ਮੈਂ ਕੀ ਆ। ਜਦੋਂ ਮੇਰਾ ਮਾੜਾ ਜਿਹਾ ਕੁਛ ਹੁੰਦਾ, ਫਿਰ ਬੜੇ ਬੜੇ ਸਿੰਗਰ, ਉਹ ਭਾਜੀ ਤੋਂ ਗਾਣਾ ਕਰਾਵਾਂਗੇ, ਭਾਜੀ ਤੋਂ ਐਂ ਕਰਾਂਗੇ। ਉਹ ਗੱਲਾਂ ਯਾਦ ਰੱਖਿਓ ਮਿੱਤਰੋ, ਤੁਸੀਂ ਬਹੁਤਿਆਂ ਨਾਲ ਐਂ ਕੀਤੀ ਹੈ।
ਬੌਬੀ ਗਰਚਾ ਸਾਹਿਬ ਕਹਿੰਦੇ ਹੁੰਦੇ, ਸਾਡੇ ਇੱਥੇ ਫਲਾਨਾ ਟੇਬਲ ਤੇ ਐਂ ਬੈਠਾ ਹੁੰਦਾ ਸੀ। ਮੈਂ ਕਿਹਾ ਹੁਣ ਨਹੀਂ ਉਹਨੇ ਆਉਣਾ, ਕਿਉਂਕਿ ਉਹਨਾਂ ਨੂੰ ਆਪਾਂ ਕੁਛ ਨਾ ਕੁਛ ਐਸਾ ਕਹਿ ਦਿੰਦੇ ਆ ਜਾਂ ਕਰ ਦਿੰਦੇ ਆ ਉਹਨਾਂ ਨਾਲ। ਤੇ ਆਹ ਕਹਾਣੀ ਹੈ ਤੇ ਸ਼ਾਇਦ ਇੰਨੀ ਕੁ ਗੱਲ ਸੀਗੀ, ਇਹ ਤੋਂ ਵੱਧ ਕੁਛ ਨਹੀਂ। ਮਨਕੀਰਤ ਵੀ ਜਾਣਦਾ, ਮਨਕੀਰਤ ਮਤਲਬ ਕੋਈ ਬੰਦਾ ਤਾਂ ਸਿਆਣਾ ਹੋ ਸਕਦਾ ਜਿਹੜਾ ਇਹ ਸੋਚੇ ਵੀ ਭਾਈ ਕਿਉਂ ਇਹ ਗੱਲ ਹੋਈ, ਗੱਲ ਫੈਸਲਾ ਕੀਤਾ ਜਾਵੇ। ਸਾਡੀ ਫੈਮਿਲੀ, ਤੁਹਾਡੀ ਫੈਮਿਲੀ, ਕੋਈ ਇਹ ਫੈਮਿਲੀ ਨਹੀਂ। ਇਹ ਗੱਦਾਰ ਇੱਕ ਦੂਏ ਨਾਲ ਧੋਖੇ ਦਿੰਦੇ, ਮੁੱਢ ਤੋਂ ਐਕਟਰਾਂ ਸਿੰਗਰਾਂ ਨੂੰ ਮਾਰਦੇ ਆਏ, ਘਾਣ ਕੀਤਾ ਇਹਨਾਂ ਨੇ। ਜੇ ਕੋਈ ਮਰ ਗਿਆ ਉਹਦੇ ਲਈ ਨਹੀਂ ਆਵਾਜ਼ ਨਹੀਂ ਕਦੀ ਉਠਾਈ। ਵਰਿੰਦਰ ਲੈ ਲਓ ਜਾਂ ਕੋਈ ਹੋਰ ਲੈ ਲਓ, ਕੋਈ ਚਮਕੀਲਾ ਲੈ ਲਓ, ਬਹਿ ਗਏ ਚੁੱਪ ਕਰਕੇ। ਅੱਜ ਵੀ ਇਦਾਂ ਹੀ ਆ, ਨਹੀਂ ਹੈ ਤਾਂ ਕਹਿ ਦਿਓ। ਮਿਹਰਬਾਨੀ, ਸ਼ੁਕਰੀਆ।